ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਵੀ ਕਾਫੀ ਮਹਾਮਾਰੀ ਮੱਚੀ ਪਈ ਆ, ਹੜ੍ਹਾਂ ਨਾਲ ਪੀੜਤ ਲੋਕ, ਕਾਫੀ ਲੋਕ ਦੁਖੀ ਆ। ਜਿੱਦਾਂ ਪਾਣੀ ਬਹੁਤ ਸਾਰਾ ਅਜਨਾਲਾ ਸਾਈਡ, ਰਮਦਾਸ ਸਾਈਡ ਆ ਗਿਆ ਆ। ਸੋ ਸਾਡੇ ਪਿੰਡ ਭਗਣੇ ਅੱਜ ਸਾਡੇ ਰੰਗਰੇਟੇ ਸਿੱਖ, ਸਾਡੇ ਮਜਬੀ ਸਿੱਖ ਸੇਵਾ ਲੈ ਕੇ ਜਾ ਰਹੇ ਜੀ ਰਮਦਾਸ, ਉੱਥੇ ਲੰਗਰ ਦੀ ਸੇਵਾ ਕਰਨ ਜਾ ਰਹੇ ਆ ਪਿੰਡ ਭਕਣਾ ਖੁਰਦ ਤੋਂ। ਤੇ ਤੁਸੀਂ ਮੈਨੂੰ ਜਾਣਦੇ ਜੀ, ਤੁਹਾਡਾ ਛੋਟਾ ਵੀਰ Garry Gurjit ਜੀ, ਭਗਣਾ ਪਿੰਡ ਹੀ ਆਪਣਾ। ਸੋ ਭਗਣੇ ਤੋਂ ਸਾਡੇ ਨੌਜਵਾਨ, ਸਾਡੇ ਵੀਰ, ਸਾਡੇ ਰੰਗਰੇਟੇ ਸਿੱਖ ਸੇਵਾ ਲੈ ਕੇ ਜਾ ਰਹੇ ਜੀ ਰਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ, ਕਾਫੀ ਜ਼ਿਆਦਾ ਵੀਡੀਓ ਆ ਰਹੀਆਂ, ਜਿੱਦਾਂ ਆਪਣੇ ਗਰੀਬ ਭੈਣ ਭਰਾ ਹੈਗੇ, ਉਹਨਾਂ ਤੱਕ ਰਸਦ ਪਾਣੀ ਨਹੀਂ ਪਹੁੰਚ ਰਿਹਾ। ਕਾਫੀ ਪਿੰਡ ਵਿੱਚੋਂ ਸਾਨੂੰ ਫੋਨ ਵੀ ਆ ਰਹੇ ਆ, ਕਾਫੀ ਬੰਦੇ ਸਾਨੂੰ ਕਰ ਰਹੇ ਨੇ ਫੋਨ। ਸੋ ਅੱਜ ਆਪਾਂ ਰਮਦਾਸ ਪਿੰਡ ਭਕਣਾ ਖੁਰਦ ਤੋਂ ਸੇਵਾ ਲੈ ਕੇ ਜਾ ਰਹੇ ਤੇ ਸਾਡੇ ਭਾਈ ਦਵਿੰਦਰ ਸਿੰਘ ਜੀ ਵੀ ਨਾਲ ਨੇ ਲੁਧਿਆਣੇ ਵਾਲੇ।
ਜਿਹੜੇ ਚੜ੍ਹਦੀ ਕਲਾ ਭੈਣ ਭਰਾਵਾਂ ਨੂੰ ਅਪੀਲ ਆ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਜਾਤ ਪਾਤ ਤੋਂ ਉੱਤੇ ਉੱਠ ਕੇ, ਰਾਜਨੀਤੀ ਤੋਂ ਉੱਤੇ ਉੱਠ ਕੇ ਇਹਨਾਂ ਗਰੀਬ ਲੋਕਾਂ ਦੀ ਬਾਹ ਫੜਨ ਦੀ ਲੋੜ ਆ ਤੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਇਹ ਸਿਧਾਂਤ ਤੇ ਪਹਿਰਾ ਦੇਣ ਦੀ ਲੋੜ ਆ। ਸੋ ਵੱਧ ਤੋਂ ਵੱਧ ਜਿਹੜੇ ਸ਼ਹਿਰਾਂ 'ਚ ਸਾਡੇ ਭਰਾ ਬੈਠੇ ਨੇ ਜਾਂ ਕਿਤੇ ਬਾਹਰ ਬੈਠੇ ਆ, ਉਹਨਾਂ ਨੂੰ ਅਪੀਲ ਆ, ਹੱਥ ਜੋੜ ਕੇ ਬੇਨਤੀ ਆ ਕਿ ਅੱਜ ਔਖੇ ਸਮੇਂ ਦੇ ਵਿੱਚ ਇਹਨਾਂ ਭੈਣ ਭਰਾਵਾਂ ਦੇ ਜਿਹੜੇ ਦਰਿਆਵਾਂ ਦੇ ਕੰਢੇ ਤੇ ਬੈਠੇ ਆ, ਉਹਨਾਂ ਦਾ ਇਸ ਵੇਲੇ ਉਹਨਾਂ ਦੀ ਬਾਹ ਫੜਨ ਦੀ ਲੋੜ ਆ। ਸੋ ਵੱਧ ਚੜ ਕੇ ਦਿਲ ਖੋਲ ਕੇ ਸਹਿਯੋਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।